ਮਨ ਨੂੰ ਕਿਵੇਂ ਜਿੱਤਿਆ ਜਾਵੇ? ਮਨ ਨੂੰ ਜਿੱਤਣਾ ਇਹ ਕੋਈ ਆਮ ਕੰਮ ਨਹੀਂ, ਇਹ ਤਾਂ ਉਹ ਜੰਗ ਹੈ ਜੋ ਮਨੁੱਖ ਨੂੰ ਆਪਣੀ ਅੰਦਰਲੀ ਦੁਨੀਆ ਨਾਲ ਲੜਨੀ ਹੁੰਦੀ ਹੈ। ਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਮਨ ਨੂੰ ਜਿੱਤਣ ਦਾ ਇੱਕੋ ਰਾਹ ਹੈ, ਗੁਰੂ ਦਾ ਸ਼ਬਦ। ਪਰ ਅਸਲ ਸਮੱਸਿਆ ਇਹ ਹੈ ਕਿ ਮਨ ਤਾਂ ਪਹਿਲਾਂ ਹੀ ਮਾਇਆ ਦੇ ਹੱਥੀਂ ਜਿੱਤਿਆ ਹੋਇਆ ਹੈ। ਜਿਵੇਂ ਗੁਰੂ ਜੀ ਫਰਮਾਉਂਦੇ ਹਨ, ਨਾਥ ਕਛੂ ਨਾ ਜਾਣਿਓ, ਮਨ ਮਾਇਆ ਕੇ ਹਾਥ ਬਿਕਾਨਿਓ। ਇਹ ਮਨ ਜਿਸ ਨੂੰ ਪਰਮਾਤਮਾ ਨਾਲ ਜੋੜਨਾ ਸੀ, ਉਹ ਮਾਇਆ ਦੀ ਗ੍ਰਿਫਤ ਵਿੱਚ ਫਸ ਗਿਆ ਹੈ। ਜਦੋਂ ਮਨ ਦੀ ਲਿਵ ਵਾਹਿਗੁਰੂ ਨਾਲੋਂ ਟੁੱਟ ਜਾਂਦੀ ਹੈ ਤਾਂ ਉਹ ਭਾਣਾ ਵੀ ਭੁੱਲ ਜਾਂਦਾ ਹੈ, ਪਰਿਵਾਰ ਵਿੱਚ ਹੀ ਅਟਕ ਜਾਂਦਾ ਹੈ, ਤ੍ਰਿਸ਼ਨਾ ਵਿੱਚ ਡੁੱਬ ਜਾਂਦਾ ਹੈ ਤੇ ਪੰਜ ਵੈਰੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਉਸ ਉੱਤੇ ਰਾਜ ਕਰਨ ਲੱਗ ਪੈਂਦੇ ਹਨ। ਹੁਣ ਸਵਾਲ ਇਹ ਹੈ ਕਿ ਇਸ ਮਨ ਨੂੰ ਮੁਕਤ ਕਿਵੇਂ ਕਰਾਈਏ? ਗੁਰੂ ਸਾਹਿਬ ਜੀ ਸਾਫ਼ ਆਖਦੇ ਹਨ, ਮਨ ਨੂੰ ਆਜ਼ਾਦ ਕਰਾਉਣ ਲਈ ਨਿਤਨੇਮ, ਸਿਮਰਨ, ਭਗਤੀ ਤੇ ਗੁਰਮਤਿ ਅਭਿਆਸ ਕਰਨਾ ਪਵੇਗਾ। ਉੱਠਦੇ ਬੈਠਦੇ, ਸੁੱਤਿਆਂ ਜਾਗਦੇ ਹਰ ਵੇਲੇ ਵਾਹਿਗੁਰੂ ਦੇ ਮੰਤਰ ਨੂੰ ਮਨ ਦੇ ਵਿੱਚ ਇਸ ਤਰ੍ਹਾਂ ਰਚਾ ਬਸਾ ਲੈਣਾ ਪਵੇਗਾ ਕਿ ਹਰ ਸਾਹ, ਹਰ ਸੋਚ, ਹਰ ਪਲ 'ਚ ਉਹੀ ਵਸਦਾ ਹੋਵੇ। ਪੁਰਾਣੇ ਸਮਿਆਂ ਵਿੱਚ ਸਿੱਖਾਂ ਦੀ ਰੀਤ ਸੀ, ਉਹ ਵਾਹਿਗੁਰੂ ਮੰਤਰ ਨੂੰ ਆਪਣੇ ਸਾਹਾਂ ਨਾਲ ਜੋੜ ਲੈਂਦੇ ਸਨ। ਸਵੇਰੇ ਉੱਠ ਕੇ ਐਨੀ ਲਾਗ ਨਾਲ ਸਿਮਰਨ ਕਰਦੇ ਜਿਵੇਂ ਕਿ ਉਹ ਮਨ ਨੂੰ ਕਾਬੂ ਕਰ ਰਹੇ ਹੋਣ। ਉਹਨਾਂ ਦੀ ਜੀਵਨ ਰੀਤ ਗੁਰਮਤਿ ਨਾਲ ਐਨੀ ਗੁੰਝੀ ਸੀ ਕਿ ਪੰਜਾਂ ਵੈਰੀਆਂ ਦੀ ਥਾਂ ਸੰਤੋਖ, ਪਿਆਰ, ਨਿਮਰਤਾ ਤੇ ਸੇਵਾ ਨੇ ਥਾਂ ਲੈ ਲਈ ਸੀ। ਇਸ ਲਈ ਜੇ ਅਸੀਂ ਵੀ ਮਨ ਨੂੰ ਜਿੱਤਣਾ ਚਾਹੁੰਦੇ ਹਾਂ ਤਾਂ ਗੁਰੂ ਦੇ ਸ਼ਬਦ ਨਾਲ ਲਿਵ ਜੋੜੀਏ, ਗੁਰੂ ਮੰਤਰ ਦਾ ਅਭਿਆਸ ਕਰੀਏ ਅਤੇ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸੱਚ, ਸਬਰ ਤੇ ਨਾਮ ਨੂੰ ਰਚੀਏ। ਇਹੀ ਹੈ ਮਨ ਨੂੰ ਮਾਇਆ ਤੋਂ ਬਚਾ ਕੇ ਵਾਹਿਗੁਰੂ ਨਾਲ ਜੋੜਨ ਦਾ ਅਸਲੀ ਰਾਹ। ਸਤਿ ਸ਼੍ਰੀ ਅਕਾਲ।